ਕਿਸਾਨ ਭਰਾਵੋ, ਪੰਜਾਬ ਦੇ ਵੱਡੇ ਏਰੀਏ ਵਿੱਚ ਝੋਨੇ ਦੇ ਲੱਗਣ ਦੀ ਸ਼ੁਰੂਆਤ ਹੋ ਚੁੱਕੀ ਹੈਗੀ ਹੈ। ਭਾਵੇਂ ਸਰਕਾਰ ਨੇ ਆਪਣੇ ਕਿਸੇ ਤਜਰਬੇ ਦੇ ਤਹਿਤ ਝੋਨੇ ਦੀ ਤਰੀਕ ਅਗੇਤੀ ਕਰ ਦਿੱਤੀ ਹੈਗੀ ਹੈ, ਗਿਆਰਾਂ ਤਰੀਕ ਤੋਂ ਲੱਗਣਾ ਸ਼ੁਰੂ ਹੋ ਗਿਆ ਸੀਗਾ ਝੋਨਾ, ਕਈ ਏਰੀਏ ਦੇ ਵਿੱਚ ਪੰਦਰਾਂ ਤਰੀਕ ਤੋਂ ਅਤੇ ਕਈ ਏਰੀਏ ਦੇ ਵਿੱਚ ਵੀਹ ਤਰੀਕ ਤੋਂ ਬਾਅਦ ਫਾਰਮਰ ਨੇ ਝੋਨਾ ਲਾਇਆ, ਜਿੰਨਾ ਏਰੀਆ ਦੇ ਵਿੱਚ ਤਰੀਕ ਪਹਿਲਾਂ ਮਿਲ ਚੁੱਕੀ ਸੀ, ਕਿਉਂਕਿ ਗਰਮੀ ਬਹੁਤ ਜ਼ਿਆਦਾ ਸੀਗੀ। ਇਸ ਵਾਰ ਵੱਡੇ ਏਰੀਏ ਵਿੱਚ ਪਨੀਰੀਆਂ ਖਰਾਬ ਹੋ ਗਈਆਂ ਸੀਗੀਆਂ, ਪਨੀਰੀਆਂ ਦੀ ਗਰੋਥ ਘੱਟ ਸੀਗੀ, ਉਹਨਾਂ ਦੇ ਉੱਤੇ ਹੀਟ ਸਟ੍ਰੈਸ ਸੀ। ਝੋਨੇ ਦੀ ਵੀ ਗਰੋਥ ਆ ਜਿਹੜੀ ਉਹ ਛੱਬੀ ਡਿਗਰੀ ਤੋਂ ਲੈ ਕੇ ਚਾਲੀ ਡਿਗਰੀ ਦੇ ਵਿੱਚ ਹੀ ਜ਼ਿਆਦਾ ਵਧੀਆ ਰਹਿੰਦੀ ਹੈਗੀ ਹੈ। ਚਾਲੀ ਡਿਗਰੀ ਤੋਂ ਬਾਅਦ ਜਦੋਂ ਹਵਾ ਦੇ ਵਿੱਚ ਨਮੀ ਘਟਦੀ ਹੈਗੀ ਹੈ, ਚਾਹੇ ਝੋਨੇ ਦੀ ਫਸਲ ਹੈਗੀ ਹੈ, ਚਾਹੇ ਝੋਨੇ ਦੇ ਬਿਜਾਈ ਦਾ ਸਮਾਂ, ਚਾਹੇ ਝੋਨੇ ਦੀ ਪਨੀਰੀ ਹੈ, ਤਾਂ ਉਹਦੇ ਉੱਤੇ ਗਰੋਥ ਦੇ ਉੱਤੇ ਮਾੜਾ ਪ੍ਰਭਾਵ ਦੇਖਣ ਨੂੰ ਮਿਲਦਾ ਹੈਗਾ। ਪਰ ਫਿਰ ਵੀ ਆਪਾਂ ਇੱਕ ਵੀਡੀਓ ਬਣਾ ਰਹੇ ਹੈਗੇ ਆ, ਜਿਹੜੀਆਂ ਝੋਨੇ ਦੇ ਲਾਉਣ ਸਮੇਂ ਤੁਸੀਂ ਗਲਤੀਆਂ ਕਰਨੀਆਂ ਤੋਂ ਬਚਣਾ। ਗਲਤੀਆਂ ਤੁਸੀਂ ਕਰਨੀਆਂ, ਆਏ ਸਾਲ ਕਰਨੀਆਂ। ਜਿਹੜੇ ਵੀਰ ਅਮਲ ਕਰ ਸਕਦੇ ਆ, ਗਲਤੀਆਂ ਤੋਂ ਬਚ ਸਕਦੇ ਆ, ਵਧੀਆ ਗੱਲ ਹੈ। ਨਹੀਂ, ਗਲਤੀਆਂ ਹਮੇਸ਼ਾ ਸਜ਼ਾ ਦਾ ਕਾਰਨ ਬਣਦੀਆਂ ਅਤੇ ਗਲਤੀਆਂ ਦੇ ਕਰਕੇ ਆਪਣੇ ਜ਼ਿਆਦਾ ਪੈਸੇ ਖਰਾਬ ਹੁੰਦੇ ਆ, ਸਮਾਂ ਖਰਾਬ ਹੁੰਦਾ ਅਤੇ ਭਰਪਾਈ ਉਹਦੀ ਫਿਰ ਔਖੀ ਹੁੰਦੀ ਹੈਗੀ ਆ। ਤੁਸੀਂ ਝੋਨਾ ਲਾ ਰਹੇ ਹੈਗੇ, ਝੋਨਿਆਂ ਦੇ ਵਿੱਚ ਜਿਹੜੀ ਗਲਤੀ ਜ਼ਿਆਦਾ ਵੱਡੇ ਲੈਵਲ 'ਤੇ ਹੋ ਰਹੀ ਹੈਗੀ ਆ, ਕਈਆਂ ਦੀ ਪਨੀਰੀ ਛੋਟੀ ਆ, ਕਈਆਂ ਦੇ ਕੋਲੇ ਕੱਦੂ ਕਰਨ ਦਾ ਉਸ ਤਰੀਕੇ ਦਾ ਸਾਧਨ ਨਹੀਂ ਹੁੰਦਾ, ਪਾਣੀ ਦਾ ਸੰਸਾਧਨ ਨਹੀਂ ਹੁੰਦਾ ਹੈਗਾ, ਤਾਂ ਜ਼ਿਆਦਾ ਡੂੰਘਾ ਲੱਗਿਆ ਝੋਨਾ ਤੁਹਾਡੇ ਝੋਨੇ ਦੀ ਉਮਰ ਵੀ ਵਧਾ ਸਕਦਾ ਹੈਗਾ, ਝੋਨਾ ਚੱਲੇਗਾ ਵੀ ਲੇਟ, ਉਹਦੇ ਵਿੱਚ ਦਿੱਕਤ ਆਵੇਗੀ। ਡੇਢ ਇੰਚ ਅਖੀਰ ਹੈ ਵੀਰੇ, ਤੁਸੀਂ ਇੱਕ ਇੰਚ ਲੇਬਰ ਨੂੰ ਕਹਿ ਕੇ ਲਵਾਉਣਾ ਵੀ ਇੱਕ ਤੋਂ ਸਵਾ ਇੰਚ ਹੀ ਝੋਨਾ ਡੂੰਘਾ ਲਾਉਣਾ ਹੈਗਾ, ਇਸ ਤੋਂ ਵੱਧ ਨਹੀਂ ਲਾਉਣਾ ਹੈਗਾ। ਕੋਈ ਡੇਢ ਇੰਚ ਲਾਈ ਜਾਂਦਾ, ਕੋਈ ਤਿੰਨ ਇੰਚ, ਕੋਈ ਚਾਰ ਇੰਚ ਤੱਕ ਵੀ ਡੂੰਘੇ ਲਾ ਦਿੰਦੇ, ਕਿਉਂਕਿ ਲੇਬਰ ਦੇ ਵਿੱਚ ਕਈ ਵਾਰ ਕੀ ਹੈਗਾ, ਕੁਝ ਮਤਲਬ ਬੱਚੇ ਵੀ ਲਾਉਣ ਵਾਲੇ ਹੁੰਦੇ ਹੈਗੇ ਆ, ਤਾਂ ਉੱਥੇ ਇਸ ਤਰ੍ਹਾਂ ਦੇ ਕੇਸ ਆਉਂਦੇ ਹੈਗੇ ਆ ਕਿ ਉਹਨਾਂ ਦਾ ਝੋਨਾ ਲਾਇਆ ਹੋਇਆ ਬਹੁਤ ਡੂੰਘਾ ਲੱਗ ਜਾਂਦਾ ਅਤੇ ਮੁੜ ਕੇ ਫਿਰ ਚੱਲਣ ਦੇ ਵਿੱਚ ਬਹੁਤ ਜ਼ਿਆਦਾ ਦਿੱਕਤ ਆਉਂਦੀ ਆ ਅਤੇ ਉਹਨੂੰ ਕਿਸੇ ਵੀ ਤਰੀਕੇ ਨਾਲ ਬਾਅਦ 'ਚ ਠੀਕ ਨਹੀਂ ਕੀਤਾ ਜਾਂਦਾ, ਝੋਨਾ ਆਪਣੇ ਆਪ ਹੀ ਉਸ ਚੀਜ਼ ਨੂੰ ਠੀਕ ਕਰਦਾ। ਨਦੀਨ ਨਾਸ਼ਕ ਬਦਲ ਕੇ ਨਹੀਂ ਪਾਉਣਾ, ਇੱਕੋ ਵਾਰ ਹੀ ਪਟੀਲਾ ਕਲੋਰ ਪਾਈ ਜਾਣੀ, ਬੂਟਾ ਕਲੋਰ ਪਾਈ ਜਾਣੀ ਜਾਂ ਕੋਈ ਹੋਰ। ਤਾਂ ਇਹ ਨਦੀਨਾਂ ਦੇ ਉੱਤੇ ਸਪੈਸ਼ਲ ਵੀਡੀਓ ਬਣੀ ਹੋਈ ਹੈ। ਨਦੀਨ ਨਾਸ਼ਕ ਜਿਹੜਾ ਪਿਛਲੇ ਵਾਰ ਪਾਇਆ ਸੀ, ਇਹ ਤੁਹਾਨੂੰ ਤਾਂ ਹੀ ਯਾਦ ਰਹੇਗਾ ਤੁਸੀਂ ਰਿਕਾਰਡ ਬਣਾਓਗੇ। ਐਤਕੀ ਕਣਕ 'ਚ ਗੁੱਲੀ ਡੰਡਾ ਕਿੰਨਾ ਕੁ ਸੀਗਾ, ਉਹ ਤੁਸੀਂ ਜੇ ਰਿਕਾਰਡ ਦੇ ਵਿੱਚ ਰੱਖਿਆ ਹੋਇਆ ਤਾਂ ਅਗਾਂਹ ਨੂੰ ਉਹਦਾ ਤੁਸੀਂ ਅਰਲੀ ਮੈਨੇਜਮੈਂਟ ਕਰ ਲਓਗੇ। ਇੱਕ ਵਾਰ ਗੁੱਲੀ ਡੰਡਾ ਹਰਾ ਹੋ ਜਾਂਦਾ, ਮੁੜ ਕੇ ਕੰਟਰੋਲ ਨਹੀਂ ਹੁੰਦਾ ਅਤੇ ਤੁਹਾਨੂੰ ਪਤਾ ਵੀ ਨਹੀਂ ਹੁੰਦਾ ਵੀ ਪਿਛਲੇ ਸਾਲ ਇਸ ਖੇਤ ਦੇ ਵਿੱਚ ਸੀਗਾ, ਕਿਉਂਕਿ ਰਿਕਾਰਡ ਨਹੀਂ ਰੱਖਦੇ। ਜੇਕਰ ਨਦੀਨ ਨਾਸ਼ਕ ਜਿਹੜਾ ਵੀ ਝੋਨੇ ਦੇ ਵਿੱਚ ਪਾ ਰਹੇ ਹੋ ਤਾਂ ਉਸ ਨੂੰ ਸਹੀ ਸਮੇਂ 'ਤੇ ਪਾਉਣਾ ਜ਼ਰੂਰੀ ਹੈ। ਝੋਨੇ ਦੇ ਵਿੱਚ ਨਦੀਨ ਕੰਟਰੋਲ ਕਰਨੇ ਸੌਖੇ ਆ, ਕਿਉਂਕਿ ਪਾਣੀ ਖੜ੍ਹ ਜਾਂਦਾ। ਉਸ ਤੋਂ ਪਹਿਲਾਂ ਵੀ ਆਪਾਂ ਨੇ ਇੱਕ ਅੱਧਾ ਪਾਣੀ ਲਾ ਕੇ ਝੋਨੇ ਦੇ ਖੇਤ ਨੂੰ ਵਾਹਿਆ ਹੁੰਦਾ ਹੈਗਾ, ਉੱਥੇ ਨਦੀਨ ਨਾਸ਼ਕਾਂ ਦਾ ਅਸਰ ਵਧੀਆ ਹੋ ਜਾਂਦਾ, ਨਦੀਨਾਂ ਦਾ ਕਾਊਂਟ ਘਟਿਆ ਵਿਆ ਹੁੰਦਾ ਅਤੇ ਪਾਣੀ ਖੜ੍ਹਨ ਕਰਕੇ ਨਦੀਨ ਵੈਸੇ ਵੀ ਘੱਟ ਉੱਗਰਦਾ ਹੈਗਾ। ਪਰ ਜਿੱਥੇ ਪਾਣੀ ਨਹੀਂ ਖੜ੍ਹਦਾ ਹੈਗਾ ਜਾਂ ਨਦੀਨ ਨਾਸ਼ਕ ਤੁਸੀਂ ਬਦਲ ਕੇ ਨਹੀਂ ਪਾਉਂਦੇ ਹੈਗੇ, ਤਾਂ ਉੱਥੇ ਸਮੱਸਿਆ ਆਉਂਦੀ ਹੈਗੀ ਆ ਅਤੇ ਆਉਣ ਤੋਂ ਬਾਅਦ ਇਹ ਸਮੱਸਿਆ ਫਿਰ ਇੱਕ ਹਜ਼ਾਰ ਰੁਪਈਆ, ਪੰਦਰਾਂ ਹਜ਼ਾਰ, ਪੰਦਰਾਂ ਸੌ ਰੁਪਈਆ ਪ੍ਰਤੀ ਏਕੜ ਤੁਹਾਡਾ ਖਰਚ ਖਾਂਦੀ ਹੈ ਅਤੇ ਸਮਾਂ ਵੀ ਬਰਬਾਦ ਹੁੰਦਾ। ਕਈ ਵਾਰ ਨਦੀਨ ਕੰਟਰੋਲ ਨਹੀਂ ਹੁੰਦੇ, ਝਾੜ 'ਤੇ ਅਸਰ ਪੈਂਦਾ ਹੈਗਾ।
ਇਸ ਤੋਂ ਇਲਾਵਾ ਨ ਪਨੀਰੀ ਦੇ ਵਿੱਚ ਨਦੀਨ ਹੈਗੇ ਆ, ਉਹ ਤੁਸੀਂ ਪੱਟੇ ਨਹੀਂ ਹੈਗੇ ਜਾਂ ਤੁਸੀਂ ਕੰਟਰੋਲ ਨਹੀਂ ਕੀਤੇ ਜਾਂ ਨਦੀਨ ਨਾਸ਼ਕ ਹੀ ਨਹੀਂ ਪਾਇਆ ਹੈਗਾ ਤੁਸੀਂ ਪਨੀਰੀ ਦੇ ਵਿੱਚ, ਤਾਂ ਇੱਕ ਮਰਲਾ ਦੋ ਮਰਲੇ ਜਿਹੜੀ ਤੁਸੀਂ ਪਨੀਰੀ ਇੱਕ ਏਕੜ ਦੇ ਲਈ ਵਰਤੀ ਹੈਗੀ ਆ, ਉਹਦੇ ਵਿੱਚ ਪਤਾ ਨਹੀਂ ਕਿੰਨੇ ਕੁ ਹਜ਼ਾਰਾਂ ਨਦੀਨ ਆ ਗਏ ਝੋਨੇ ਦੇ ਵਰਗੇ ਹੀ, ਤਾਂ ਉਹ ਤੁਹਾਡੇ ਖੇਤ ਦੇ ਵਿੱਚ ਫਿਰ ਦਿਖਾਈ ਵੀ ਪਤਾ ਵੀ ਨਹੀਂ ਲੱਗਣਾ ਹੈਗਾ। ਜਦੋਂ ਉਹਨਾਂ ਦੀ ਲਗਭਗ ਇੱਕ ਡੇਢ ਮਹੀਨਾ ਦੀ ਗਰੋਥ ਹੋ ਚੁੱਕੀ ਹੁੰਦੀ ਹੈ ਤੁਹਾਡੇ ਖੇਤ ਦੇ ਵਿੱਚ, ਉਦੋਂ ਪਤਾ ਲੱਗਦਾ ਝੋਨੇ ਦੇ ਨਾਲੋਂ ਡਬਲ ਬੂਟਾ ਬਣ ਜਾਂਦਾ ਉਹਦਾ। ਉਸ ਤੋਂ ਬਾਅਦ ਪੱਟਣੇ ਪੈਂਦੇ, ਕਿਸੇ ਵੀ ਦਵਾਈ ਦੇ ਨਾਲ ਕੰਟਰੋਲ ਨਹੀਂ ਹੁੰਦੇ ਹੈਗੇ। ਝੰਡਾ ਰੋਗ ਦੀ ਜਿਹੜੀ ਪ੍ਰੋਬਲਮ ਹੈਗੀ ਆ, ਉਹ ਪਨੀਰੀ ਦੇ ਵਿੱਚ ਜੇਕਰ ਆਈ ਹੋਈ ਹੈ, ਖੁਦਾ ਨਾ ਖਾਸਤਾ ਆਈ ਜਾਂਦੀ ਹੈ, ਥੋੜ੍ਹੀ ਬਹੁਤ ਤਾਂ ਆਈ ਜਾਂਦੀ ਹੈ, ਦੋ ਚਾਰ ਪਰਸੈਂਟ, ਪਨੀਰੀ ਨੂੰ ਪੁੱਟਣ ਤੋਂ ਪੰਜ ਸੱਤ ਦਿਨ ਪਹਿਲਾਂ ਪਨੀਰੀ ਦਾ ਪਾਣੀ ਸੁਕਾਓ, ਉਸ ਦੇ ਵਿੱਚੋਂ ਜਿੰਨੇ ਵੀ ਝੰਡਾ ਰੋਗ ਦੇ ਵਧਵੇਂ ਬੂਟੇ ਆਏ ਹੋਏ ਆ ਮਿੱਟੀ ਸਮੇਤ ਬਾਹਰ ਕੱਢ ਦਿਓ। ਜੇ ਇਹ ਨਾ ਕੱਢੋਗੇ, ਲੇਬਰ ਨੇ ਉਹ ਵੀ ਪੱਟ ਕੇ ਖੇਤ ਦੇ ਵਿੱਚ ਲਾ ਦਿੱਤੇ, ਤਾਂ ਫਿਰ ਸਮੱਸਿਆ ਆਊ, ਫਿਰ ਸਮੱਸਿਆ ਵਧਣੀ ਹੈ, ਘਟਣੀ ਨਹੀਂ ਹੈਗੀ। ਅਤੇ ਪਨੀਰੀ ਜਿਹੜੀ ਖਾਸ ਕਰਕੇ ਬਾਸਮਤੀ ਵਾਲੀ ਹੈਗੀ ਆ, ਟਰਾਈਕੋਡਰਮਾ ਸਪੀਰੀਅਮ ਨਵਾਂ ਪੀ ਆਈ ਯੂ ਨੇ ਸਿਫਾਰਸ਼ ਕੀਤਾ ਹੈਗਾ, ਅਤੇ ਉਹ ਤੁਸੀਂ ਵਰਤ ਸਕਦੇ ਹੈਗੇ ਹੋ, ਦੋ ਕਿਲੋ ਪ੍ਰਤੀ ਏਕੜ ਕੱਦੂ ਦੇ ਵਿੱਚ ਪਾ ਸਕਦੇ ਹੈਗੇ ਹੋ, ਜਾਂ ਤੁਸੀਂ ਪਨੀਰੀ ਦੀਆਂ ਜੜ੍ਹਾਂ ਨੂੰ ਵੀ ਲਾ ਸਕਦੇ ਹੋ। ਪਨੀਰੀ ਦੇ ਤੇਲੇ ਦੀ ਸਪਰੇਅ ਨਾ ਕਰਨਾ। ਅੱਜ ਦੇ ਸਮੇਂ ਦੇਖੋ ਇਹ ਚੀਜ਼ ਜ਼ਰੂਰਤ ਹੈ, ਸਮੇਂ ਦੀ ਲੋੜ ਆ। ਤੇਲਾ ਤੇਲੇ ਦੇ ਕਰਕੇ ਵਾਇਰਸ ਨਹੀਂ ਆਉਂਦਾ, ਤੇਲਾ ਕਾਰਨ ਬਣਦਾ ਵਾਇਰਸ ਆਉਣ ਦਾ, ਕਿ ਵਾਇਰਸ ਤੇਲੇ ਵਾਲੀ ਜਗ੍ਹਾ ਦੇ ਉੱਤੇ ਜਿੱਥੇ ਵਾਇਰਸ ਐਕਟਿਵ ਆ, ਜਿੱਥੇ ਤੇਲਾ ਵੀ ਪਲਿਆ, ਜਿੱਥੇ ਵਾਇਰਸ ਵੀ ਪਲਿਆ, ਉਹ ਕਿਉਂਕਿ ਰਸ ਚੂਸਦਾ ਫਿਰਦਾ ਜਿੱਥੇ ਵੀ ਜਿਹੜੀ ਉਹਨੂੰ ਹਰਿਆਵਲ ਚੀਜ਼ ਦਿਖਦੀ ਹੈਗੀ ਆ, ਉਹ ਖੁਦ ਇਨਫੈਕਸ਼ਨ ਹੋ ਗਈ ਉਹਨੂੰ, ਉਹ ਪਨੀਰੀ ਦੇ ਵਿੱਚ ਬੈਠ ਗਿਆ ਆ ਕੇ, ਪਨੀਰੀ ਦੇ ਵਿੱਚੋਂ ਹੋਰ ਪਨੀਰੀ ਦੇ ਵਿੱਚ ਚਲਾ ਗਿਆ, ਤਾਂ ਇਸ ਤਰੀਕੇ ਦੇ ਨਾਲ ਉਹ ਵਾਇਰਸ ਅੱਗੇ ਦੀ ਅੱਗੇ ਫੈਲਣਾ ਹੈਗਾ। ਜਿਹੜੀਆਂ ਅਗੇਤੀਆਂ ਪਨੀਰੀਆਂ ਲੱਗੀਆਂ ਹੈਗੀਆਂ, ਕਿਸੇ ਫਾਰਮਰ ਨੇ ਪੰਜ ਮਈ ਨੂੰ ਲਾਈ ਹੈ, ਦੋ ਮਈ ਨੂੰ ਲਾਈ ਹੈ, ਦਸ ਬਾਰਾਂ ਮਈ ਨੂੰ ਲਾਈ ਆ, ਤਾਂ ਉਹ ਫਿਰ ਦਸ ਬਾਰਾਂ ਜੂਨ ਦੇ ਲਾਗੇ ਲਗਾਉਣੀਆਂ ਸ਼ੁਰੂ ਕਰ ਦਿੱਤੀਆਂ। ਤਾਂ ਸਾਨੂੰ ਇਸ ਤਰੀਕੇ ਦੀ ਪਨੀਰੀ ਦੇ ਵਿੱਚ ਦੋ ਤਿੰਨ ਵਾਰ ਤੇਲਾ ਨਾਸ਼ਕ, ਤੇਲੇ ਦੇ ਲਈ ਇਨਸੈਕਟੀਸਾਈਡ ਜੋ ਵੀ ਆਉਂਦਾ, ਚੈਸ ਆਉਣਾ, ਓਸ਼ੀਨ ਆਉਂਦਾ, ਪੈਕਸਾਲੋਨ ਆਉਂਦਾ, ਇਹਨੂੰ ਯੂਜ਼ ਕਰਨਾ ਬਹੁਤ ਜ਼ਰੂਰੀ ਸੀਗਾ। ਅਗਰ ਨਹੀਂ ਕੀਤਾ ਹੈਗਾ, ਤੁਹਾਡੀ ਪਨੀਰੀ ਰਿਸਕ ਦੇ ਤਹਿਤ ਆ, ਤੁਹਾਡੇ ਖੇਤ ਦੇ ਵਿੱਚ ਬੌਣੇ ਬੂਟੇ ਦੀ ਬਿਮਾਰੀ ਆ ਗਈ, ਉਹਦਾ ਕਿਸੇ ਵੀ ਤਰੀਕੇ ਨਾਲ ਹੱਲ ਨਹੀਂ ਹੋਣਾ ਹੈਗਾ। ਜਿੱਥੇ ਆਈ ਸੀਗੀ ਪਿਛਲੇ ਦੋ ਸਾਲ ਪਹਿਲਾਂ, ਉੱਥੇ ਕਿਸਾਨਾਂ ਦੇ ਬਹੁਤ ਵੱਡੇ ਲੈਵਲ 'ਤੇ ਝਾੜ ਘਟੇ ਹੈਗੇ ਆ। ਵਿਰਲਾ ਝੋਨਾ ਲਾ ਦੇਣਾ। ਦੇਖੋ ਵੱਡੇ ਸਮੇਂ ਦੀਆਂ ਜਿਹੜੀਆਂ ਕਿਸਮਾਂ ਹੈਗੀਆਂ, ਲੰਬੇ ਸਮੇਂ ਦੀਆਂ ਕਿਸਮਾਂ, ਜਿਨ੍ਹਾਂ ਦੇ ਵਿੱਚ ਪੂਸਾ ਚੁਤਾਲੀ ਆਉਂਦਾ, ਪੀਲੀ ਪੂਸਾ, ਡੋਗਰ ਪੂਸਾ, ਪੀ ਆਰ ਇੱਕ ਸੌ ਅਠਾਰਾਂ, ਪੀ ਆਰ ਇੱਕ ਸੌ ਚੌਦਾਂ, ਪੀ ਆਰ ਇੱਕ ਸੌ ਬਾਈ ਆਉਂਦਾ, ਜਾਂ ਇਸ ਤੋਂ ਇਲਾਵਾ ਬਾਸਮਤੀ ਚੌਦਾਂ ਸੌ ਇੱਕ ਆਉਂਦਾ ਹੈ, ਤਾਂ ਇਹਨਾਂ ਦੇ ਤੁਸੀਂ ਪ੍ਰਤੀ ਜਿਹੜਾ ਵਰਗ ਸਕੁਏਅਰ ਮੀਟਰ ਹੈਗਾ, ਮਤਲਬ ਸਾਢੇ ਤਿੰਨ ਫੁੱਟ ਬਾਈ ਸਾਢੇ ਤਿੰਨ ਫੁੱਟ ਜੇ ਆਪਾਂ ਜਗ੍ਹਾ ਲੈਂਦੇ ਹੈਗੇ ਆ, ਤਾਂ ਉਹਦੇ ਵਿੱਚ ਪੱਚੀ ਤੋਂ ਬੱਤੀ ਬੂਟੇ ਹੋਣੇ ਚਾਹੀਦੇ ਆ।
ਪਰ ਕਈ ਵਾਰ ਦੇਖਿਆ ਜਾਂਦਾ ਕਿ ਲੇਬਰ ਤੁਹਾਡੇ ਖੇਤ ਵਿੱਚ ਅਠਾਰਾਂ ਤੋਂ ਵੀਹ ਬੂਟੇ ਹੀ ਲਾ ਰਹੀ ਹੈਗੀ ਆ, ਫੁੱਟ ਫੁੱਟ 'ਤੇ ਬੂਟਾ ਲਾ ਰਹੀ ਹੈ, ਦਸ ਦਸ ਇੰਚ 'ਤੇ ਬੂਟਾ ਲਾ ਰਹੀ ਹੈਗੀ ਆ, ਤਾਂ ਫੇਰ ਤੁਹਾਡੇ ਵੱਧ ਖਾਦਾਂ ਪਾਉਣ ਦੇ ਨਾਲ ਵੀ ਝਾੜ ਨਹੀਂ ਆਉਣਾ, ਵੱਧ ਝੋਨੇ ਦੀ ਸੇਵਾ ਕਰਨ ਦੇ ਨਾਲ ਵੀ ਝਾੜ ਨਹੀਂ ਆਉਣਾ। ਜਿਹੜੀਆਂ ਘੱਟ ਸਮੇਂ ਦੀਆਂ ਕਿਸਮਾਂ ਹੈਗੀਆਂ ਉਹਨਾਂ ਦੇ ਵਿੱਚ ਤਾਂ ਇਹ ਹੋਰ ਵੀ ਉਲਟ ਹੋ ਜਾਣਾ ਕੰਮ। ਉੱਥੇ ਵੱਧ ਤੁਸੀਂ ਖਾਦਾਂ ਪਾਓਗੇ ਤਾਂ ਉਹਦੀਆਂ ਵੱਧ ਬਿਮਾਰੀਆਂ ਨੂੰ ਸੱਦਾ ਦੇ ਦੇ ਸਕਦੇ ਹੋ ਤੁਸੀਂ, ਵਿਰਲਾ ਝੋਨਾ ਲਾ ਕੇ ਝਾੜ ਨਹੀਂ ਲੈ ਸਕਦੇ। ਜਿਹੜਾ ਝੋਨਾ ਲੰਬੇ ਸਮੇਂ ਦੀਆਂ ਕਿਸਮਾਂ ਹੈਗੀਆਂ ਉਹ ਨਜਾਇਜ਼ ਸੰਘਣਾ ਲਗਾ ਦਿੱਤਾ, ਪੱਚੀ ਬੂਟੇ ਤੱਕ ਚਲੋ ਠੀਕ ਹੈ, ਪੱਚੀ ਤੋਂ ਤੀਹ ਬੂਟੇ ਆਪਾਂ ਜਾਇਜ਼ ਮੰਨ ਲੈਂਦੇ ਹੈਗੇ, ਬੱਤੀ ਸਿਫਾਰਸ਼ ਹੈਗੇ, ਪੱਚੀ ਤੋਂ ਤੀਹ ਜਾਇਜ਼ ਮੰਨ ਲੈਂਦੇ ਚੰਗੇ ਪਾਣੀਆਂ 'ਤੇ ਜਿੱਥੇ ਬਹੁਤ ਟਾਈਮ ਤੋਂ ਝੋਨਾ ਲੱਗਦਾ ਹੈਗਾ। ਪਰ ਉੱਥੇ ਵੀ ਜੇਕਰ ਤੁਸੀਂ ਤੀਹ ਬੱਤੀ ਪੈਂਤੀ ਬੂਟੇ ਲਾ ਦਿੰਦੇ ਹੋ, ਜ਼ਿਆਦਾ ਸੰਘਣਾ ਝੋਨਾ ਲਾ ਦਿੰਦੀ ਹੈ ਲੇਬਰ, ਤੁਸੀਂ ਖੁਸ਼ ਹੋ ਜਾਂਦੇ ਹੋ, ਇੱਕ ਵਾਰੀ ਪੰਦਰਾਂ ਦਿਨਾਂ ਦੇ ਵਿੱਚ ਸਾਰਾ ਖੇਤ ਹਰਿਆਵਲ ਮਾਰਨ ਲੱਗ ਜਾਂਦਾ। ਪਰ ਉੱਥੇ ਜਾ ਕੇ ਵੀ ਝੋਨੇ ਦਾ ਜ਼ਿਆਦਾ ਕੱਦ ਕਰਨਾ, ਝੋਨੇ ਦਾ ਡਿੱਗਣਾ, ਝੋਨੇ ਦੇ ਵਿੱਚ ਹੋਰ ਜ਼ਿਆਦਾ ਸਮੱਸਿਆਵਾਂ ਆਉਣ ਦਾ ਕਾਰਨ ਬਣ ਸਕਦਾ ਹੈਗਾ, ਝਾੜ ਘੱਟ ਸਕਦਾ। ਦੇਖੋ, ਜ਼ਿਆਦਾ ਸੰਘਣਾ ਝੋਨਾ ਲਹਾਉਣ ਦੇ ਨਾਲ ਉਹਦੀ ਜਿਹੜੀ ਹਵਾ ਵੀ ਸਰਕੂਲੇਸ਼ਨ ਉਹਦੇ ਪ੍ਰਭਾਵ ਪੈਂਦਾ ਹੈਗਾ, ਇਹ ਕੰਮ ਨਹੀਂ ਕਰਨਾ ਹੈਗਾ। ਜਿਹੜੀਆਂ ਘੱਟ ਸਮੇਂ ਦੀਆਂ ਕਿਸਮਾਂ, ਜਿਨ੍ਹਾਂ ਦੇ ਵਿੱਚ ਇੱਕ ਸੌ ਪੰਦਰਾਂ ਤੋਂ ਇੱਕ ਸੌ ਵੀਹ ਦਿਨ ਦੀਆਂ ਕਿਸਮਾਂ ਹੈਗੀਆਂ, ਬਾਸਮਤੀ ਹੈਗੀਆਂ, ਚਾਹੇ ਪਰਮਲ ਹੈਗਾ, ਪੀ ਆਰ ਇੱਕ ਸੌ ਛੱਬੀ ਵਗੈਰਾ, ਤਾਂ ਉਹਨਾਂ ਕਿਸਮਾਂ ਦੀ ਸਿਫਾਰਸ਼ ਤਾਂ ਇਹ ਹੈਗੀ ਵੀ ਇੱਕ ਜਗ੍ਹਾ 'ਤੇ ਦੋ ਬੂਟੇ ਲਾਓ, ਪਰ ਕੋਈ ਵੀ ਨਹੀਂ ਲਾਉਂਦਾ ਹੈਗਾ। ਸਿਫਾਰਸ਼ ਇਹ ਹੈਗੀ ਆ ਕਿ ਪੱਚੀ ਦਿਨ ਦੀ ਪਨੀਰੀ ਲਾਓ, ਕਈ ਵਾਰ ਤੀਹ ਦਿਨ ਦੀ ਪਨੀਰੀ ਹੋ ਜਾਂਦੀ ਹੈ। ਸਿਫਾਰਸ਼ ਇਹ ਹੈਗੀ ਆ ਕਿ ਤੁਸੀਂ ਉਹਨਾਂ ਕਿਸਮਾਂ ਦੇ ਵਿੱਚ ਜਲਦੀ ਖਾਦਾਂ ਪੂਰੀਆਂ ਕਰਨੀਆਂ ਅਤੇ ਝੋਨਾ ਸੰਘਣਾ ਲਾਉਣਾ ਹੈਗਾ। ਝੋਨਾ ਤੁਸੀਂ ਇੱਕ ਸਕੁਏਅਰ ਮੀਟਰ ਦੇ ਵਿੱਚ ਲਗਭਗ ਤੀਹ ਤੋਂ ਬੱਤੀ ਬੂਟੇ ਲਾਉਣੇ ਹੀ ਲਾਉਣੇ ਹੈਗੇ ਆ, ਫਿਰ ਤੁਹਾਡੀ ਪਲਾਂਟ ਪਾਪੂਲੇਸ਼ਨ ਪੂਰੀ ਹੋਊਗੀ। ਪਨੀਰੀ ਵੱਡੀ ਲਾਤੀ, ਝੋਨਾ ਵਿਰਲਾ ਲਾਤਾ, ਇਹਨਾਂ ਕਿਸਮਾਂ ਨੇ ਪ੍ਰੋਪਰ ਝਾੜ ਨਹੀਂ ਬਣਨਾ। ਇਹ ਵੀ ਤੁਸੀਂ ਝੋਨਾ ਲਾਉਣ ਵੇਲੇ ਹੀ ਤੁਹਾਨੂੰ ਗੌਰ ਕਰਨੀ ਪੈਣੀ ਹੈ। ਝੋਨੇ ਵਿੱਚ ਚੌਵੀ ਘੰਟੇ ਹੀ ਪਾਣੀ ਭਰੀ ਰੱਖਣਾ। ਸਾਡੇ ਕੋਲ ਨਹਿਰੀ ਪਾਣੀ ਵਾਧੂ ਆ ਜੀ, ਸਾਡੇ ਕੋਲ ਪੰਜ ਕਿੱਲਿਆਂ ਦੇ ਦੋ ਮੋਟਰਾਂ ਜੀ, ਸਾਡਾ ਚੱਲੀ ਜਾਂਦੀਆਂ ਜੀ ਮੋਟਰ, ਸਾਡਾ ਲਾਈਟ ਵੱਧ ਆਉਂਦੀ ਹੈ ਜੀ। ਦੇਖੋ, ਪਹਿਲੇ ਪੰਦਰਾਂ ਦਿਨਾਂ ਦਾ ਜਿਹੜਾ ਟਾਈਮ ਪੀਰੀਅਡ ਹੈਗਾ ਠੀਕ ਹੈ, ਨਦੀਨ ਨਾਸ਼ਕ ਪਾਏ ਹੋਏ ਆ, ਉਹਨਾਂ ਦਾ ਕੰਮ ਕਰਾਉਣਾ, ਨਦੀਨਾਂ ਨੂੰ ਕੰਟਰੋਲ ਕਰਨਾ ਹੈਗਾ। ਤੁਸੀਂ ਕਣਕ ਨੂੰ ਵੀ ਸੱਤਰ ਕਿਲੋ ਡੀ ਏ ਪੀ ਪਾ ਦਿੰਦੇ ਹੋ, ਮੁੜ ਕੇ ਤੁਸੀਂ ਅੱਧਾ ਘੰਟਾ ਝੋਨੇ ਨੂੰ ਪਾ ਦਿੰਦੇ ਹੋ ਜਾਂ ਸੁਪਰ ਪਾਉਂਦੇ ਹੋ, ਉਹਦੀ ਲੋੜ ਨਹੀਂ ਹੈਗੀ। ਜ਼ਿਆਦਾ ਫਾਸਫੋਰਸ ਦੇ ਨਾਲ ਵੀ ਪਲਾਂਟ ਆ ਤੁਹਾਡੀ ਖੇਤ ਦੇ ਵਿੱਚ ਪਾਣੀ ਜ਼ਿਆਦਾ ਕੱਢਦਾ ਹੈਗਾ। ਦੇਖੋ, ਤੁਸੀਂ ਉੱਤੋਂ ਹੋਰ ਪਾਣੀ ਜ਼ਿਆਦਾ ਵੱਧ ਲਾ ਦਿੰਦੇ ਹੈਗੇ ਹੋ ਤਾਂ ਝੋਨੇ ਦੇ ਵਿੱਚ ਦੋ ਹੀ ਮਾਈਕਰੋ ਨਿਊਟਰੀਐਂਟ ਪ੍ਰੋਬਲਮ ਕਰਦੇ ਨੇ, ਲੋਹਾ ਅਤੇ ਜ਼ਿੰਕ। ਲੋਹਾ ਜਦ ਜ਼ਿਆਦਾ ਪਾਣੀ ਦੇਣ ਦੇ ਨਾਲ ਪਲਾਂਟ ਨੂੰ ਮਿਲ ਜਾਂਦਾ, ਉਹਦੇ ਕੰਮ ਹੋ ਜਾਂਦੇ ਹੈਗੇ ਆ। ਜ਼ਿਆਦਾ ਪਾਣੀ ਦੇਣ ਦੇ ਨਾਲ ਜ਼ਿੰਕ ਨਹੀਂ ਮਿਲਦਾ। ਇਹ ਸਮੱਸਿਆ ਪਹਿਲੇ ਪੰਦਰਾਂ ਦਿਨ ਦੇ ਵਿੱਚ ਜ਼ਿੰਕ ਪਲਾਂਟ ਨੂੰ ਵਧੀਆ ਜੜ੍ਹਾਂ ਬਣਾਉਣ ਵਾਸਤੇ ਚਾਹੀਦਾ, ਚਿੱਟੀਆਂ ਜੜ੍ਹਾਂ ਦੀ ਗਰੋਥ ਕਰਨ ਵਾਸਤੇ ਚਾਹੀਦਾ ਹੈਗਾ, ਹਰੇਪਣ ਵਾਸਤੇ ਚਾਹੀਦਾ ਹੈਗਾ, ਨਵੇਂ ਟਿੱਲਰ ਬਣਾਉਣ ਵਾਸਤੇ ਚਾਹੀਦਾ। ਉਹਦੀ ਹਰ ਇੱਕ ਐਂਜਾਈਮ ਪ੍ਰੋਜੈਕਟ ਪ੍ਰਕਿਰਿਆ ਦੇ ਵਿੱਚ ਜ਼ਿੰਕ ਦੀ ਬਹੁਤ ਘੱਟ ਮਾਤਰਾ ਚਾਹੀਦੀ ਹੈ, ਪਰ ਚਾਹੀਦੀ ਬਹੁਤ ਜ਼ਿਆਦਾ ਹੈ, ਜ਼ਰੂਰੀ ਹੈ। ਜਿਵੇਂ ਆਪਾਂ ਕਹੀਏ ਵੀ ਦਾਲ ਦੇ ਵਿੱਚ ਕੋਈ ਚੀਜ਼ ਘੱਟ ਹੈ, ਲੂਣ ਆ, ਲੂਣ ਚਾਹੀਦਾ ਥੋੜ੍ਹਾ ਹੀ ਆ ਪਰ ਚਾਹੀਦਾ ਬਹੁਤ ਜ਼ਰੂਰੀ ਆ, ਉਹਦਾ ਕੰਮ ਕੋਈ ਹੋਰ ਤੱਤ ਕਰ ਨਹੀਂ ਸਕਦਾ ਹੈਗਾ। ਜੇਕਰ ਤੁਸੀਂ ਜ਼ਿੰਕ ਪਾਇਆ ਹੋਇਆ ਇਹਤੇ ਵੀ ਇੱਕ ਸਪੈਸ਼ਲ ਵੀਡੀਓ ਕਰ ਰਹੇ ਹੈਗੇ ਆ। ਕਈ ਵੀਰ ਕਹਿ ਰਹੇ ਅਸੀਂ ਇੱਕੀ ਪਰਸੈਂਟ ਪਾਉਣੇ ਆ, ਤੇਤੀ ਪਰਸੈਂਟ ਪਾਉਣੇ ਆ, ਚਲੇਟਡ ਪਾਉਣੇ ਆ, ਅਸੀਂ ਜ਼ਿੰਕ ਆਕਸਾਈਡ ਪਾਉਣੇ ਆ, ਅਸੀਂ ਲੀਕੁਇਡ ਜ਼ਿੰਕ ਪਾਉਣੇ ਹੈਗੇ ਹੋ। ਤੁਸੀਂ ਕੋਈ ਵੀ ਜ਼ਿੰਕ ਪਾਉਣੇ, ਉਹਦੀ ਇੱਕ ਡੋਜ਼ ਵੀ ਦੱਸ ਦਿਆਂਗੇ ਤੁਹਾਨੂੰ, ਜਿਹੜਾ ਮਿਲਦਾ ਲੈ ਕੇ ਪਾ ਸਕਦੇ ਹੋ। ਸਾਰਿਆਂ ਦੀ ਬਾਇਓਬਿਲਟੀ ਹੈ। ਐਸਿਡਿਕ ਸੋਇਲ ਪੰਜਾਬ ਦੇ ਵਿੱਚ ਕਿਤੇ ਵੀ ਨਹੀਂ ਹੈਗੀ, ਸਾਰੀਆਂ ਐਲਕਲਾਈਨ ਸੋਇਲਾਂ ਜ਼ਿਆਦਾ ਪੀ ਐਚ ਵਾਲੀਆਂ ਮਿੱਟੀਆਂ ਬਣ ਚੁੱਕੀਆਂ। ਸਾਢੇ ਸੱਤ, ਅੱਠ, ਸਵਾ ਅੱਠ, ਨੌ ਤੱਕ ਵੀ ਕੰਮ ਪਹੁੰਚ ਗਿਆ ਕਈ ਜਗ੍ਹਾ 'ਤੇ, ਤਾਂ ਉੱਥੇ ਜ਼ਿੰਕ ਸਲਫੇਟ ਪ੍ਰੋਪਰ ਤਰੀਕੇ ਨਾਲ ਕੰਮ ਹੀ ਨਹੀਂ ਕਰਦਾ। ਕੋਈ ਵੀ ਜ਼ਿੰਕ ਪਾਇਆ, ਉਸ ਤੋਂ ਬਾਅਦ ਉਸ ਨੂੰ ਦੁਬਾਰਾ ਪਾਉਣ ਦੀ ਜ਼ਰੂਰਤ ਨਹੀਂ ਹੈਗੀ। ਉੱਤੇ ਦੋ ਤੋਂ ਤਿੰਨ ਸਪਰੇਹਾਂ ਕੀਤੀਆਂ ਜਾ ਸਕਦੀਆਂ। ਇਹ ਨਹੀਂ ਕੰਮ ਹੈਗਾ ਕਿ ਬਸ ਪਹਿਲੇ ਪੰਦਰਾਂ ਦਿਨਾਂ 'ਚ ਜ਼ਿੰਕ ਪਾਤਾ ਜਾਂ ਕੱਦੂ 'ਚ ਪਾਤਾ ਜਾਂ ਪਹਿਲੀ ਯੂਰੀਆ ਦੇ ਨਾਲ ਪਾਤਾ, ਉਸ ਤੋਂ ਬਾਅਦ ਤੁਸੀਂ ਦੁਬਾਰਾ ਜ਼ਿੰਕ ਪਾਉਣਾ ਨਹੀਂ ਜੀ। ਜ਼ਿੰਕ ਤੁਹਾਨੂੰ ਪ ਪਨੀਰੀ ਲਾਉਣ ਤੋਂ ਲੈ ਕੇ ਲਗਭਗ ਉਹਦੀ ਮੁੰਜਰ ਬਾਹਰ ਨਿਕਲਣ ਤੱਕ ਵਧੀਆ ਤਰੀਕੇ ਨਾਲ ਪਲਾਂਟ ਨੂੰ ਬਹੁਤ ਹੀ ਘੱਟ ਮਾਤਰਾ 'ਚ ਜ਼ਿੰਕ ਚਾਹੀਦਾ। ਸਾਰੀ ਉਮਰ ਦੇ ਵਿੱਚ ਸਣੇ ਪਰਾਲੀ ਦਾਣਿਆਂ ਵਾਸਤੇ ਇੱਕ ਸੌ ਬਿਆਲੀ ਗ੍ਰਾਮ ਤੋਂ ਲੈ ਕੇ ਦੋ ਸੌ ਪੰਜ ਗ੍ਰਾਮ ਤੱਕ ਹੀ ਜ਼ਿੰਕ ਚਾਹੀਦਾ ਹੈਗਾ, ਇਸ ਤੋਂ ਵੱਧ ਨਹੀਂ। ਇਹ ਪਿਓਰ ਜ਼ਿੰਕ ਦੀ ਗੱਲ ਕਰ ਰਹੇ ਹਾਂ, ਪਰ ਆਪਾਂ ਕਿੰਨਾ ਦੇ ਰਹੇ ਹਾਂ? ਕਈ ਫਾਰਮਰ ਦਸ ਕਿੱਲੋ ਪਾ ਰਹੇ ਆ, ਪੰਦਰਾਂ ਕਿੱਲੋ ਪਾ ਰਹੇ ਆ, ਫਿਰ ਵੀ ਜੇ ਘਾਟ ਆ ਜਾਂਦੀ ਹੈਗੀ ਕਿਤੇ ਤਾਂ ਇਸ ਨੂੰ ਸਪਰੇਅ ਕੀਤਾ ਜਾਂਦਾ। ਸਪਰੇਅ ਦੇ ਵਿੱਚ ਪਲਾਂਟ ਇਹਨੂੰ ਵਧੀਆ ਤਰੀਕੇ ਨਾਲ ਲੈ ਲੈਂਦਾ ਹੈਗਾ। ਜੇ ਥੱਲੇ ਪਾਉਣੇ ਹੈਗੇ ਤਾਂ ਕਈ ਵਾਰ ਤੁਹਾਡੀਆਂ ਮਿੱਟੀਆਂ ਦੇ ਵਿੱਚ ਤੁਸੀਂ ਡੀ ਏ ਪੀ ਪਾ ਰਹੇ ਹੋ, ਡੀ ਏ ਪੀ ਵੈਸੇ ਹੀ ਜ਼ਿਆਦਾ ਹੈਗੀ ਆ ਜਾਂ ਉੱਥੇ ਪਾਣੀ ਜ਼ਿਆਦਾ ਰੁਕਿਆ ਤੁਹਾਡੀਆਂ ਮਿੱਟੀਆਂ 'ਚ, ਤਾਂ ਇਹ ਨਹੀਂ ਮਿਲਦਾ ਹੈਗਾ ਪਾਉਣ ਤੋਂ ਬਾਅਦ ਵੀ। ਤਾਂ ਜੇਕਰ ਤੁਹਾਡੇ ਖੇਤ ਦੇ ਵਿੱਚ ਗਰਮੀ ਕਰਕੇ ਤੁਹਾਡਾ ਝੋਨਾ ਵਿਰਲਾ ਹੋ ਚੁੱਕਿਆ ਹੈਗਾ, ਤੁਹਾਡੇ ਕੋਲੇ ਉਸ ਦੀ ਪਨੀਰੀ ਵੀ ਬਚੀ ਹੋਈ ਹੈਗੀ ਆ, ਤਾਂ ਇਹਦੇ ਵਿੱਚ ਤੁਸੀਂ ਪਹਿਲੇ ਪੰਦਰਾਂ ਦਿਨਾਂ ਦੇ ਵਿੱਚ ਹੀ ਆਪਦੀ ਨਿਸ਼ਾਨਦੇਹੀ ਕਰ ਲਓ ਵੀ ਅਸੀਂ ਕਿਹਦੇ ਵਿੱਚ ਕੋਈ ਬੂਟੇ ਲਾਉਣੇ ਹੈਗੇ ਆ, ਕਿਉਂਕਿ ਦੁਬਾਰਾ ਬੂਟੇ ਕਿਸੇ ਹੋਰ ਵਰਾਇਟੀ ਦੇ ਲਾਉਂਗੇ, ਲੇਟ ਜਾ ਕੇ ਲਾਉਂਗੇ, ਫਿਰ ਉੱਥੇ ਝੋਨਾ ਚੱਲਣਾ ਵੀ ਨਹੀਂ ਹੈਗਾ ਅਤੇ ਉਹਦਾ ਇੱਕ ਸਾਰ ਪਕਾ ਨਹੀਂ ਹੋਣਾ। ਇਹ ਬਹੁਤ ਵੱਡੀ ਗਲਤੀ ਹੈਗੀ ਹੈ। ਅਤੇ ਪੂਰੇ ਖੇਤ ਦੇ ਵਿੱਚ ਲੇਜ਼ਰ ਲੈਵਲ ਨਾ ਕਰਾਉਣਾ। ਕਈ ਫਾਰਮਰ ਤਿੰਨ ਤਿੰਨ ਸਾਲ ਲੇਜ਼ਰ ਲੈਵਲ ਨਹੀਂ ਕਰਾਉਂਦੇ ਹੈਗੇ। ਮੈਂ ਦੇਖਿਆ ਹੈਗਾ ਕਿ ਤੁਸੀਂ ਝੋਨਾ ਬੀਜਤਾ, ਅੱਗੇ ਜਾ ਕੇ ਸੁਪਰ ਸੀਡਰ ਦੇ ਨਾਲ ਕਣਕ ਬੀਜਤੀ, ਝੋਨਾ ਬੀਜਤਾ ਉਹ ਵੱਢ ਕੇ ਉਸ ਤੋਂ ਬਾਅਦ ਤੁਸੀਂ ਜੀਰੋ ਡਰਿਲ ਦੇ ਨਾਲ ਕਣਕ ਬੀਜਤੀ, ਝੋਨਾ ਬੀਜਤਾ ਜਾਂ ਝੋਨਾ ਤੁਸੀਂ ਲਵਾ ਲਿਆ, ਉਸ ਤੋਂ ਬਾਅਦ ਉਹਨੂੰ ਵੱਢ ਕੇ ਹੈਪੀ ਸੀਡਰ ਦੇ ਨਾਲ ਕਣਕ ਬੀਜਤੀ। ਮਤਲਬ ਖੇਤ ਦੇ ਵਿੱਚ ਨਹੀਂ ਪ੍ਰੋਬਲਮ ਆਈ ਹੈਗੀ, ਪਰ ਕਈ ਵਾਰ ਕੀ ਹੁੰਦਾ ਹੈਗਾ ਕਿ ਕੁਝ ਖੇਤ ਦਾ ਲੈਵਲ ਕੱਦੂ ਕਰਨ ਵੇਲੇ ਖਰਾਬ ਹੋਇਆ ਵਿਆ ਹੁੰਦਾ, ਜਾਂ ਤੁਸੀਂ ਕਿਆਰੇ ਲੰਬੇ ਪਾਉਣੇ ਹੋ, ਕਈ ਜਗ੍ਹਾ 'ਤੇ ਪਾਣੀ ਵੱਧ ਖੜ੍ਹ ਰਿਹਾ, ਕਈਆਂ ਜਗ੍ਹਾ 'ਤੇ ਘੱਟ ਖੜ੍ਹ ਰਿਹਾ, ਉਹ ਵੀ ਇੱਕ ਘੱਟ ਝਾੜ ਦਾ ਕਾਰਨ ਬਣੇਗਾ। ਤੁਹਾਨੂੰ ਹਰ ਸਾਲ ਥੋੜ੍ਹਾ ਬਹੁਤ ਵਧੀਆ ਤਰੀਕੇ ਦੇ ਨਾਲ ਲੇਜ਼ਰ ਲੈਵਲ ਕਰਵਾ ਲੈਣਾ ਚਾਹੀਦਾ। ਜੇਕਰ ਤੁਹਾਡੇ ਕੋਲ ਪੰਜਾਹ ਕਿੱਲਿਆਂ ਦਾ ਟੱਕ ਹੈਗਾ ਤਾਂ ਪੱਚੀ ਕਿੱਲੇ ਤੁਹਾਨੂੰ ਮੇਰੇ ਹਿਸਾਬ ਦੇ ਨਾਲ ਹਰ ਵਾਰ ਕਰਵਾ ਲੈਣਾ ਚਾਹੀਦਾ, ਕਿਉਂਕਿ ਪਾਣੀ ਆਪਾਂ ਮੁੱਲ ਤੋਂ ਵੀ ਮਹਿੰਗਾ ਲਾ ਰਹੇ ਹੈਗੇ ਆ। ਵਰਖਾ ਤੋਂ ਬਿਨਾਂ ਖੇਤੀ ਹੋ ਨਹੀਂ ਸਕਦੀ ਹੈਗੀ। ਪਾਣੀ ਦੀ ਬਹੁਤਾਤ ਦੇ ਕਰਕੇ ਵੀ ਖੇਤੀ ਦੇ ਵਿੱਚ ਘੱਟ ਝਾੜ ਦੇ ਕਾਰਨ ਬਣਦੇ ਹੈਗੇ ਆ, ਅਤੇ ਪਾਣੀ ਵੇਸਟੇਜ ਕਰਨਾ ਖੇਤੀ ਦੇ ਵਿੱਚ ਇੱਕ ਬਹੁਤ ਵੱਡੀ ਮੂਰਖਤਾ ਹੈਗੀ ਆ। ਇਸ ਤੋਂ ਇਲਾਵਾ ਵੀ ਕੋਈ ਤੁਹਾਡਾ ਆਪਣਾ ਸੁਝਾਅ ਹੋਇਆ ਤਾਂ ਮੈਨੂੰ ਜ਼ਰੂਰ ਤੁਸੀਂ ਦੱਸਿਓ। ਆਉਣ ਵਾਲੇ ਦਿਨਾਂ ਦੇ ਵਿੱਚ ਵੀ ਵੀਡੀਓ ਦੇਖਣ ਦੇ ਲਈ ਇੰਸਟਾਗ੍ਰਾਮ, ਫੇਸਬੁੱਕ ਨੂੰ, ਯੂਟਿਊਬ ਨੂੰ ਦੇਖਦੇ ਰਹੋ। ਬਹੁਤ ਧੰਨਵਾਦ, thank you.